ਅੱਜ ਇੱਥੇ ਸਮੁੱਚੇ ਇਕੱਤਰ ਹੋਏ ਸਾਡੇ ਡਿਪਟੀ DO madam Ravinder Kaur ji ਤੇ ਸਕੂਲ ਦੇ ਹੈੱਡ ਟੀਚਰ, ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ, ਨੂੰਹ ਹੈ ਸਾਡੀ ਇਹ, ਬਹੁਤ ਵਧੀਆ ਲੱਗਿਆ। ਸਾਰੇ ਟੀਚਰ ਸਾਹਿਬਾਨ ਤੇ ਸਾਡੀ ਪਾਰਟੀ ਦੇ ਸਾਰੇ ਹੀ ਆਗੂ ਸਾਹਿਬਾਨ, ਐਮਸੀ ਸਾਹਿਬਾਨ ਤੇ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ, ਬੱਚਿਆਂ ਦੇ ਪੇਰੈਂਟਸ ਤੇ ਪਿਆਰੇ ਬੱਚਿਓ, ਅੱਜ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਸਿੱਖਿਆ ਕ੍ਰਾਂਤੀ ਇਹ ਕੋਈ ਇਕੱਲੀ ਕਹਿਣ ਦੀ ਗੱਲ ਨਹੀਂ। ਅੱਜ ਜਿੰਨੇ ਤੁਸੀਂ ਬੈਠੇ ਹੋ, ਬੱਚੇ ਬੈਠੇ ਨੇ, ਬੱਚਿਆਂ ਦੇ ਪੇਰੈਂਟਸ ਬੈਠੇ ਨੇ, ਅੱਜ ਹਰ ਕੋਈ ਮਹਿਸੂਸ ਕਰ ਰਿਹਾ ਕਿ ਵਾਸਤਵ ਦੇ ਵਿੱਚ ਸਿੱਖਿਆ ਕ੍ਰਾਂਤੀ ਹੋਈ ਹੈ। ਸਿੱਖਿਆ ਕ੍ਰਾਂਤੀ ਚੀਜ਼ ਕੀ ਹੈ? ਕਿਸ ਚੀਜ਼ ਦਾ ਨਾਂ ਹੈ ਸਿੱਖਿਆ ਕ੍ਰਾਂਤੀ? ਕਿ ਅਸੀਂ ਸਿੱਖਿਆ ਦੇ ਵਿੱਚ ਕਿਵੇਂ ਸੁਧਾਰ ਲਿਆ ਸਕੀਏ, ਕਿਵੇਂ ਬੱਚਿਆਂ ਨੂੰ ਵਕਤ ਦੇ ਹਾਣੀ ਬਣਾ ਸਕੀਏ, ਕਿਵੇਂ ਬੱਚਿਆਂ ਨੂੰ ਮਿਆਰੀ ਸਿੱਖਿਆ ਜਿਹੜੀ ਹੈ ਉਹ ਮੁਹੱਈਆ ਕਰਾ ਸਕੀਏ। ਇਹਨਾਂ ਸਾਰੀਆਂ ਗੱਲਾਂ ਵੱਲ ਸਾਡੀ ਸਰਕਾਰ ਨੇ ਵਿਸ਼ੇਸ਼ ਧਿਆਨ ਦਿੱਤਾ। ਔਰ ਅਸੀਂ ਸਰਕਾਰ ਦੇ ਤੌਰ ਤੇ ਧਿਆਨ ਕੀਤਾ, ਅਸੀਂ ਇਸ ਕਾਬਲ ਹੋਏ ਹਾਂ, ਇਹਦਾ ਸਿਹਰਾ ਤੁਹਾਨੂੰ ਲੋਕਾਂ ਨੂੰ ਜਾਂਦਾ, ਕਿਉਂਕਿ 3 ਸਾਲ ਪਹਿਲਾਂ 2022 ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀ, ਅਸੀਂ ਇੱਕ ਗੱਲ ਜਾ ਕੇ ਕਹੀ ਸੀ ਸਾਰੇ ਪੰਜਾਬ ਦੇ ਵਿੱਚ ਕਿ ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ Bhagwant Mann ਨੂੰ। ਦੋ ਗੱਲਾਂ ਅਸੀਂ ਕਹੀਆਂ ਸੀ ਤੇ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰਕੇ ਇੱਥੇ ਪੰਜਾਬ ਦੇ ਵਿੱਚ ਸਰਕਾਰ ਬਣਾਤੀ। ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਤੁਸੀਂ ਲੋਕਾਂ ਨੇ ਬਣਾਈ। ਤੇ ਅਸੀਂ ਕਿਹਾ ਸੀ ਕਿ ਜਦੋਂ ਸਰਕਾਰ ਬਣ ਗਈ ਤਾਂ ਅਸੀਂ ਸਭ ਤੋਂ ਪਹਿਲਾਂ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਕਰਾਂਗੇ। ਜਿਹੜਾ ਸਾਡੇ ਮਨੀਸ਼ ਸਿਸੋਦੀਆ ਜੀ, ਜਿਹੜੇ ਦਿੱਲੀ ਦੇ ਐਜੂਕੇਸ਼ਨ ਮਿਨਿਸਟਰ ਥੇ, ਤੇ ਉਹਨਾਂ ਨੂੰ ਕੇਂਦਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਸਿਰਫ ਇਸ ਲਈ ਜੇਲ੍ਹ 'ਚ ਪਾਤਾ ਸੀ ਕਿ ਤੁਸੀਂ ਸਿੱਖਿਆ ਦੇ ਵਿੱਚ ਚੰਗੇ ਕੰਮ ਕੀਤੇ ਨੇ।
ਅਸੀਂ ਉਹਨਾਂ ਤੋਂ ਪ੍ਰੇਰਨਾ ਲਈ ਤੇ ਪੰਜਾਬ ਦੇ ਹਰ ਸਕੂਲ ਦੇ ਵਿੱਚ ਅਸੀਂ ਉਹ ਮਾਹੌਲ ਕ੍ਰੀਏਟ ਕੀਤਾ ਜਿਹੜਾ ਬੱਚਿਆਂ ਦੇ ਲਈ ਲੋੜੀਂਦਾ ਸੀ। ਅਸੀਂ ਸਭ ਤੋਂ ਬਜਟ ਜਿਹੜਾ ਵੱਧ ਹੈ, ਉਹ ਸਿੱਖਿਆ ਦੇ ਲਈ ਰੱਖਿਆ। ਅੱਜ ਇਸ ਸਕੂਲ ਦੇ ਵਿੱਚ ਤੁਸੀਂ ਵੀ ਉੱਪਰ ਜਾ ਕੇ ਦੇਖਿਆ ਹੋਊਗਾ ਤੇ ਮੈਂ ਵੀ ਦੇਖਿਆ, ਅੱਜ ਜਿੰਨੇ ਬੱਚਿਆਂ ਦੇ ਪੇਰੈਂਟਸ ਅੱਜ ਇੱਥੇ ਹਾਜ਼ਰ ਨੇ, ਉਹਨਾਂ ਨੇ 3 ਸਾਲ ਪਹਿਲਾਂ ਦੀ ਸਕੂਲ ਦੀ ਹਾਲਤ ਵੀ ਦੇਖੀ ਹੈ ਕਿ ਇੱਥੇ ਬੈਠਣ ਦੇ ਲਈ ਕੀ ਸੀ ਜਾਂ ਸਕੂਲ ਦੇ ਵਿੱਚ ਸਿਸਟਮ ਕੀ ਸੀ। ਇਹ ਸਾਰਾ ਕੁਝ ਤੁਸੀਂ 3 ਸਾਲ ਪਹਿਲਾਂ ਦੇਖਿਆ ਹੋਇਆ ਤੇ ਅੱਜ 3 ਸਾਲਾਂ ਬਾਅਦ ਅਸੀਂ ਸਿੱਖਿਆ ਕ੍ਰਾਂਤੀ ਦੇ ਰਾਹੀਂ ਬਦਲਾਅ ਜੋ ਕੀਤਾ, ਜਿਹਦੇ ਤਹਿਤ ਅਸੀਂ ਇਕੱਠੇ ਹੋਏ ਹਾਂ, ਤੇ ਫਿਰ ਅੱਜ ਵੀ ਤੁਸੀਂ ਦੇਖ ਰਹੇ ਹੋ ਤੇ ਕਿੱਡਾ ਵੱਡਾ ਬਦਲਾਅ ਹੋਇਆ। ਆ ਉੱਪਰ ਕਮਰੇ ਬਣੇ ਆ, ਇੰਟਰੈਕਟਿਵ ਸਿਸਟਮ ਉੱਥੇ ਲੱਗਿਆ ਹੋਇਆ ਹੈ, ਇਸ ਤਰ੍ਹਾਂ ਦਾ ਪੈਨਲ ਲੱਗਿਆ ਹੈ ਜਿਹੜਾ ਤੁਹਾਨੂੰ ਕਿਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਹੀਂ ਲੱਗਿਆ ਮਿਲੂਗਾ। ਹਰ ਇੱਕ ਚੀਜ਼ ਦਾ ਜਿਹੜਾ ਹੱਲ ਹੈ ਉਹ ਪੈਨਲ ਤੇ ਆਉਂਦਾ। ਤੇ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਹੈਡ ਟੀਚਰ ਜਿਹੜੇ ਨੇ ਕਿ ਜਿੰਨੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਬੁਲਾਓ, ਬੁਲਾ ਕੇ ਸਾਰਿਆਂ ਨੂੰ ਦਿਖਾਓ। ਸਾਰਿਆਂ ਨੂੰ ਇਕੱਠੇ ਬੁਲਾਉਣ ਦੀ ਲੋੜ ਨਹੀਂ, ਕਲਾਸ ਵਾਈਜ਼ ਬੁਲਾਓ ਤਾਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਸਾਡੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਮਿਆਰੀ ਸਿੱਖਿਆ ਜਿਹੜੀ ਇੱਥੇ ਮਿਲ ਰਹੀ ਹੈ। ਅਸੀਂ ਇੱਥੇ ਸਕੂਲ ਦੇ ਵਿੱਚ 30,80,780 ਰੁਪਏ, 30,80,780 ਰੁਪਏ ਕੱਲੇ ਇਸ ਸਕੂਲ ਦੇ ਲਈ ਖਰਚੇ ਆ। ਆਹ ਜਿਹੜੇ ਕਮਰੇ ਆ ਡਿੱਗੂ ਡਿੱਗੂ ਕਰਦੇ ਸੀ ਕਮਰੇ, 1962 ਦੇ ਬਣੇ ਹੋਏ ਸੀਗੇ, ਬਰਾਂਡਾ ਨੀਵਾਂ ਸੀ ਤੇ ਇਹਨਾਂ ਕਮਰਿਆਂ ਦੇ ਵਿੱਚ ਬੈਠਣਾ, ਇਸ ਬਰਾਂਡੇ ਦੇ ਵਿੱਚ ਬੈਠਣਾ ਹਰ ਸਮੇਂ ਬੱਚਿਆਂ ਦੇ ਲਈ ਖਤਰਨਾਕ ਸੀ। ਬੱਚਿਆਂ ਦੇ ਪੇਰੈਂਟਸ ਸਕੂਲ ਦੇ ਵਿੱਚ ਤਾਂ ਭੇਜਦੇ ਸੀ, ਪਰ ਚਿੰਤਾ ਇਹ ਸਤਾਉਂਦੀ ਸੀ ਕਿ ਕਿਤੇ ਕੋਈ ਛੱਤ ਨਾ ਡਿੱਗ ਜੇ। ਸੋ 62 ਤੋਂ ਲੈ ਕੇ ਤੁਸੀਂ 38 ਤੇ 25, 63 ਸਾਲ ਹੋ ਗਏ, ਦੇਸ਼ ਨੂੰ ਆਜ਼ਾਦ ਹੋਇਆਂ 78 ਸਾਲ ਹੋਏ ਆ, ਕਿਸੇ ਸਰਕਾਰ ਨੇ ਕਦੇ ਕੋਈ ਧਿਆਨ ਨਹੀਂ ਕੀਤਾ ਕਿ ਅਸੀਂ ਬੱਚਿਆਂ ਦੀ ਸੇਫਟੀ ਪਹਿਲਾਂ ਕਰੀਏ। ਤੇ ਅਸੀਂ ਧਿਆਨ ਕੀਤਾ। ਅੱਜ ਇਸ ਸਕੂਲ ਦੇ ਵਿੱਚ 9 ਕਮਰੇ ਨੇ, 9 ਕਮਰੇ ਨੇ ਤੇ ਬੱਚੇ ਨੇ 270। 30 ਬੱਚਿਆਂ ਪਿੱਛੇ 30 ਬੱਚਿਆਂ ਦੇ ਪਿੱਛੇ ਇੱਕ ਕਮਰਾ ਹੋਵੇ। ਕਿੱਡੇ ਖੁੱਲੇ ਕਮਰੇ ਨੇ, ਕਿਸੇ ਕਮਰੇ ਦੇ ਵਿੱਚ ਕਿਤੇ ਤੱਪੜ ਦੇ ਬੈਠਣ ਦੀ ਗੱਲ ਨਹੀਂ, ਬੱਚੇ ਡੈਸਕਾਂ ਤੇ ਬੈਠਦੇ ਆ ਤੇ ਉੱਪਰੋਂ ਜਿਹੜੀ ਛੱਤ ਹੈ ਉਹ ਵੀ ਸਾਰੇ ਇਕੱਠੀ ਕਰ ਦੇਣੀ। ਅੱਗੇ ਸਕੋਪ ਵਧਾਤਾ ਕਿ ਜੇ ਬੱਚਿਆਂ ਦੀ ਹੋਰ ਐਡਮਿਸ਼ਨ ਹੁੰਦੀ ਹੈ ਤਾਂ ਹੋਰ ਕਮਰੇ ਵੀ ਅਸੀਂ ਬਣਾ ਸਕਦੇ ਹਾਂ। ਸੋ 9 ਕਮਰੇ, 270 ਬੱਚੇ ਤੇ ਇੱਥੇ ਟੀਚਰ ਨੇ 10, 27 ਬੱਚਿਆਂ ਦੇ ਪਿੱਛੇ ਇੱਕ ਟੀਚਰ ਆ। ਔਰ ਜਿਹੜਾ ਪਹਿਲਾਂ ਇਹ ਹੁੰਦਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਟੀਚਰ ਹੀ ਨਹੀਂ ਹੁੰਦੇ ਸੀ, ਬੱਚੇ ਦਾਖਲ ਕਿਵੇਂ ਹੁੰਦੇ ਫਿਰ, ਮਾਂ-ਬਾਪ ਕਿਸ ਗੱਲ ਤੇ ਦਾਖਲ ਕਰਾਉਂਦੇ ਕਿ ਜੇ ਪੜ੍ਹਾਉਣ ਦੇ ਲਈ ਟੀਚਰ ਹੀ ਉੱਥੇ ਕੋਈ ਨਹੀਂ। ਅਸੀਂ 20,000 ਟੀਚਰ ਹੈ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ 3 ਸਾਲਾਂ ਦੇ ਵਿੱਚ ਭਰਤੀ ਕੀਤਾ, 20,000 ਟੀਚਰ ਭਰਤੀ ਕੀਤਾ ਤੇ 12,000 ਟੀਚਰ, ਉਹ ਟੀਚਰ ਜਿਨ੍ਹਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀ, ਉਹਨਾਂ ਨੂੰ 9500 ਰੁਪਏ ਤਨਖਾਹ ਦਿੱਤੀ ਜਾ ਰਹੀ ਸੀ। ਅਸੀਂ ਉਹਨਾਂ ਦੀ ਤਨਖਾਹ 18,900 ਰੁਪਏ ਕੀਤੀ ਤਾਂ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਚਲਾ ਸਕਣ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਬਰਿੰਦਰ ਗੋਇਲ ਜਿੰਦਾਬਾਦ।
ਆ ਮੈਂ ਪਿੱਛੇ ਪੁੱਛਿਆ ਸੀ, ਮੈਂ ਭਗਤ ਰਵਿਦਾਸ ਸਕੂਲ ਦੇ ਵਿੱਚੋਂ ਆਇਆ ਹੁਣ, ਉੱਥੇ 2 ਟੀਚਰ ਸੀ। ਉਹ ਜਿਹੜਾ 9500 ਰੁਪਇਆ ਲੈਂਦਾ ਤੇ ਸਕੂਲ 'ਚ ਪੜ੍ਹਾਉਣਾ ਨੇ ਕੱਪੜੇ ਵੀ ਚੰਗੇ ਪਾਣੇ ਪੈਣਗੇ, ਸੂਟ ਵੀ ਵਧੀਆ ਪਾਣੇ ਪੈਣਗੇ, ਤਾਂ ਖਰਚਾ ਤਾਂ ਹੋ ਹੀ ਜਾਂਦਾ। ਤੇ ਅੱਜ 18,900 ਮਿਲਦਾ। ਸੋ ਅਸੀਂ ਵਕਤ ਦੇ ਹਾਣੀ ਬਣਾਇਆ, ਟੀਚਰਾਂ ਨੂੰ ਵੀ ਅਸੀਂ ਉਹ ਮਾਣ ਸਤਿਕਾਰ ਦਿੱਤਾ ਜਿਹੜਾ ਉਹਨਾਂ ਦਾ ਫਰਜ਼ ਬਣਦਾ। ਇਹ ਸਾਰਾ ਪੜ੍ਹਾਈ ਲਈ, ਸਿੱਖਿਆ ਕ੍ਰਾਂਤੀ ਦੇ ਲਈ ਅਸੀਂ ਜਿਹੜਾ ਹੈ ਇਹ ਸਾਰਾ ਕੁਝ ਕਰਕੇ ਦਿੱਤਾ। ਇਸ ਸਕੂਲ ਦੇ ਵਿੱਚ ਪ੍ਰੋਜੈਕਟਰ ਲੱਗੇ ਆ, 3 ਪ੍ਰੋਜੈਕਟਰ ਲੱਗੇ ਹੋਏ ਆ। ਤੇ ਸਕੂਲ ਦੇ ਵਿੱਚ ਜਿਹੜਾ ਪੈਨਲ ਦੀ ਮੈਂ ਗੱਲ ਕੀਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹੈੱਡ ਟੀਚਰ ਨੂੰ ਮੈਂ ਕਿਹਾ ਕਲਾਸ ਵਾਈਜ਼ ਤੁਹਾਨੂੰ ਸਾਰਾ ਕੁਝ ਹੈ ਜਿਹੜਾ ਪੇਰੈਂਟਸ ਨੂੰ ਬੁਲਾ ਕੇ ਉਹ ਸਾਰਾ ਕੁਝ ਦਿਖਾਇਆ ਜਾਊਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਸਾਡੇ ਬੱਚੇ ਕੀ ਪੜ੍ਹ ਰਹੇ ਨੇ, ਕਿੰਨੇ ਵਧੀਆ ਤਰੀਕੇ ਨਾਲ ਪੜ੍ਹ ਰਹੇ ਨੇ, ਕਿੰਨੀ ਵਧੀਆ ਟੈਕਨੋਲੋਜੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਉਪਲਬਧ ਹੈ। ਇਹ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਜਾਊਗਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਸਾਰੇ ਪੇਰੈਂਟਸ ਆਉਣ, ਜਦੋਂ ਤੁਹਾਨੂੰ ਸੱਦਾ ਦਿੱਤਾ ਜਾਊਗਾ ਸਾਰੇ ਆ ਕੇ ਦੇਖਿਓ ਉਰੇ, ਆਪਣੇ ਬੱਚਿਆਂ ਨੂੰ ਪੁੱਛਿਆ ਕਰੋ। ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਲਈ ਦੂਜੇ ਦੇਸ਼ਾਂ ਦੇ ਵਿੱਚ ਵੀ ਟੀਚਰਾਂ ਨੂੰ ਭੇਜਿਆ। ਫਿਨਲੈਂਡ ਮੈਡਮ ਜਿਹੜੇ ਹੈੱਡ ਟੀਚਰ ਨੇ, ਇਹਨਾਂ ਨੂੰ ਫਿਨਲੈਂਡ ਭੇਜਿਆ ਸੀ, ਪੁੱਛੋ ਇਹਨਾਂ ਨੂੰ।
ਜਦੋਂ ਅਸੀਂ ਫਿਨਲੈਂਡ ਭੇਜਣ ਦੀ ਗੱਲ ਕੀਤੀ ਤਾਂ ਕਾਂਗਰਸੀਆਂ ਦੇ ਇਹਨਾਂ ਦੂਜੀਆਂ ਪਾਰਟੀਆਂ ਦੇ ਢਿੱਡੀ ਪੀੜ ਹੋ ਗਈ। ਇਹ ਕਹਿੰਦੇ ਜੀ ਉੱਥੇ ਕਿਉਂ ਭੇਜ ਰਹੇ ਹੋ? ਕਹਿੰਦੇ ਇਹਨਾਂ ਨੂੰ ਪੁੱਛੋ ਜਿਹੜੇ ਉੱਤੋਂ ਕੁਝ ਸਿੱਖ ਕੇ ਆਏ ਨੇ ਤੇ ਤੁਹਾਡੇ ਬੱਚਿਆਂ ਨੂੰ ਸਿਖਾ ਰਹੇ ਨੇ, ਤੇ ਉਹਨਾਂ ਨੇ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਨੇ ਕੋਈ ਨਹੀਂ ਕਦੇ, ਉਹਨਾਂ ਨੂੰ ਇਸ ਅਹਿਮੀਅਤ ਦਾ ਕੀ ਪਤਾ? ਉਹ ਤਾਂ ਰੌਲਾ ਪਾਉਣ ਜਾਂਦੇ ਆ, ਰੌਲਾ ਪਾਈ ਜਾਂਦੇ ਆ, ਕਿਉਂ ਉੱਥੇ ਭੇਜਤੇ ਜੀ, ਕੀ ਹੋ ਗਿਆ ਜੀ, ਕਿੱਥੇ ਖਰਚਾ ਹੋ ਗਿਆ ਜੀ। ਪਰ ਸਾਨੂੰ ਖਰਚਿਆਂ ਦੀ ਪਰਵਾਹ ਨਹੀਂ। ਸਾਡੇ ਸਾਹਮਣੇ ਮੁੱਦਾ ਸਿਰਫ ਤੇ ਸਿਰਫ ਇੱਕ ਹੈ ਕਿ ਅਸੀਂ ਪੰਜਾਬ ਦੇ ਹਰ ਉਸ ਗਰੀਬ ਦੇ ਬੱਚੇ ਨੂੰ ਪੜ੍ਹਾਈਏ ਜਿਹੜਾ ਪ੍ਰਾਈਵੇਟ ਸਕੂਲਾਂ ਦੀ ਫੀਸ ਨਹੀਂ ਦੇ ਸਕਦਾ। ਹੁਣ ਅੱਜ ਇੱਥੇ ਕੋਈ ਫੀਸ ਨਹੀਂ ਲਈ ਜਾਂਦੀ।
ਸਰ, ਪ੍ਰਾਈਵੇਟ ਸਕੂਲ ਤੋਂ ਹਟ ਕੇ ਅਰਾਊਂਡ 30 ਬੱਚੇ ਇਸ ਸੈਸ਼ਨ 'ਚ ਆ ਗਏ।
ਲੋ ਕਿੱਡੀ ਖੁਸ਼ੀ ਦੀ ਗੱਲ ਆ। ਲੋ ਇਸ ਗੱਲ ਤੇ ਇੱਕ ਤਾੜੀ ਹੋ ਜੇ ਸਾਰਿਆਂ ਦੀ ਕਿ 30 ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚੋਂ ਹਟ ਕੇ ਇਸ ਸੈਸ਼ਨ ਦੇ ਵਿੱਚ ਇਸ ਸਕੂਲ ਦੇ ਵਿੱਚ ਦਾਖਲਾ ਲਿਆ।
ਇਸ ਸੈਸ਼ਨ
ਔਰ ਇਹਦਾ ਸਿਹਰਾ ਸਾਡੇ ਸਾਰੇ ਸਕੂਲ ਸਟਾਫ ਨੂੰ ਜਾਂਦਾ ਹੈ, ਜਿਨ੍ਹਾਂ ਦੀ ਚੰਗੀ ਕਾਰਗੁਜ਼ਾਰੀ ਦੇ ਸਦਕਾ ਸਰਕਾਰ ਪ੍ਰਾਈਵੇਟ ਸਕੂਲਾਂ ਚੋਂ ਬੱਚੇ ਹਟ ਕੇ ਤੇ ਇਸ ਸਕੂਲ ਦੇ ਵਿੱਚ ਪੜ੍ਹਨ ਆਏ। ਫੀਸ ਇੱਥੇ ਨਹੀਂ ਲਈ ਜਾਂਦੀ, ਵਰਦੀਆਂ ਇੱਥੇ ਫਰੀ ਨੇ, ਦੁਪਹਿਰ ਦਾ ਖਾਣਾ ਇੱਥੇ ਫਰੀ ਆ, ਤੇ ਜਿਹੜੀ ਪੜ੍ਹਾਈ ਆ ਉਹ ਪ੍ਰਾਈਵੇਟ ਸਕੂਲਾਂ ਤੋਂ ਵੱਧ ਸਟੈਂਡਰਡ ਦੀ ਹੈ। ਸੋ ਇਹ ਤੋਂ ਬਾਅਦ ਫਿਰ ਚਾਹੀਦਾ ਕੀ ਆ? ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਲਈ ਕੀ ਕੀਤਾ? ਅਸੀਂ ਤੁਹਾਡੇ ਬੱਚਿਆਂ ਦੇ ਲਈ ਨੌਕਰੀਆਂ ਦਾ ਇੰਤਜ਼ਾਮ ਕੀਤਾ। 55,000 ਨੌਕਰੀ ਦਿੱਤੀ ਹੈ ਪੰਜਾਬ ਦੇ ਵਿੱਚ 3 ਸਾਲਾਂ ਦੇ ਵਿੱਚ। ਔਰ ਕੋਈ ਬੰਦਾ ਇੱਕ ਖੜਾ ਹੋ ਕੇ ਕਹਿ ਦੇ ਕਿਤੇ ਕਿ ਕਿਸੇ ਨੂੰ ਕੋਈ ਪੈਸਾ ਖਰਚਣਾ ਪਿਆ ਹੋਵੇ ਜਾਂ ਕਿਸੇ ਨੂੰ ਕੋਈ ਸਿਫਾਰਿਸ਼ ਕਰਾਉਣੀ ਪਈ ਹੋਵੇ। ਅਸੀਂ ਕਿਸੇ ਗਰੀਬ ਦੇ ਬੱਚੇ ਦਾ ਹੱਕ ਮਾਰ ਕੇ, ਪਹਿਲਾਂ ਹੁੰਦਾ ਸੀ ਇਸ ਤਰ੍ਹਾਂ, ਗਰੀਬਾਂ ਦੇ ਬੱਚੇ ਪੜ੍ਹੀ ਜਾਂਦੇ, ਸਰਕਾਰੀ ਸਕੂਲ ਦੀਆਂ ਡਿਗਰੀਆਂ ਲਈ ਫਿਰਦੇ ਸੀ, ਤੇ ਨੌਕਰੀਆਂ ਕੌਣ ਲੈ ਜਾਂਦੇ ਸੀ? ਆ ਵੱਡੇ ਲੀਡਰਾਂ ਦੇ ਜਵਾਕ ਲੈ ਜਾਂਦੇ ਸੀ ਜਿਹੜੇ ਸਕੂਲ 'ਚ ਨਹੀਂ ਕਦੀ ਗਏ। ਅਸੀਂ ਸਾਰਾ ਖਤਮ ਕਰਤਾ। ਅਸੀਂ ਕਿਸੇ ਗਰੀਬ ਦੇ ਬੱਚੇ ਦਾ ਹੱਕ ਮਾਰ ਕੇ ਕਿਸੇ ਪੈਸੇ ਵਾਲੇ ਨੂੰ ਜਾਂ ਸਿਫਾਰਸ਼ ਵਾਲੇ ਨੂੰ ਨਹੀਂ ਦਿੱਤਾ, ਉਸੇ ਨੂੰ ਦਿੱਤੇ ਜਿਹਦਾ ਹੱਕ ਬਣਦਾ ਸੀ। ਸੋ ਮੈਂ ਬੇਨਤੀ ਕਰਦਾ ਤੁਹਾਨੂੰ, ਆਪਣੇ ਬੱਚਿਆਂ ਨੂੰ ਪੜ੍ਹਾਓ, ਉਹਨਾਂ ਦਾ ਸਾਰਾ ਧਿਆਨ ਰੱਖੋ। ਸਰਕਾਰ ਸਾਰੀ ਚੀਜ਼ ਤੁਹਾਨੂੰ ਫਰੀ ਕਰਕੇ ਦੇ ਰਹੀ ਹੈ, ਕੋਈ ਬੱਚਿਆਂ ਦਾ ਬੋਝ ਨਹੀਂ ਤੁਹਾਡੇ ਤੇ। ਸਾਰੇ ਬੱਚਿਆਂ ਨੂੰ ਮੁਫਤ ਪੜ੍ਹਾਈਆਂ ਨੇ, ਸਭ ਕੁਝ ਮੁਫਤ ਹੈ। ਤੁਸੀਂ ਸਿਰਫ ਤੇ ਸਿਰਫ ਉਹਨਾਂ ਦਾ ਧਿਆਨ ਰੱਖਣਾ।
ਸੋ ਅੱਗੇ ਨੌਕਰੀਆਂ ਦਾ ਇੰਤਜ਼ਾਮ ਅਸੀਂ ਕਰਕੇ ਦੇਵਾਂਗੇ ਜਿਸ ਤਰ੍ਹਾਂ ਪਹਿਲਾਂ ਕੀਤਾ। ਸਾਰਾ ਭੇਦ ਭਾਵ ਮਿਟਾਤਾ, ਅੱਗੇ ਨੂੰ ਵੀ ਇਹੀ ਹੋਏਗਾ। ਤੁਹਾਡੇ ਬੱਚੇ ਨੌਕਰੀ ਦੇ ਹੱਕਦਾਰ ਨੇ ਤੇ ਤੁਹਾਡੇ ਬੱਚਿਆਂ ਨੂੰ ਨੌਕਰੀ ਮਿਲੇਗੀ। ਇਹ ਚਿੰਤਾ ਬਿਲਕੁਲ ਛੱਡ ਦਿਓ ਕਿ ਕੋਈ ਪੈਸੇ ਵਾਲਾ ਲਾ ਕੇ ਤੁਹਾਡਾ ਹੱਕ ਮਾਰ ਕੇ ਬਹਿ ਜਾਊ। ਸੋ ਸਕੂਲਾਂ ਦੇ ਲਈ ਜੋ ਹਰ ਸੰਭਵ ਹੋਰ ਪ੍ਰਯਾਸ ਹੋ ਸਕਦੇ ਸੀ, ਅਸੀਂ ਉਹ ਵੀ ਸਾਰੇ ਕੀਤੇ ਆ। ਬੇਸ਼ੱਕ ਸਕੂਲਾਂ ਦੇ ਵਿੱਚ 24 ਕਰੋੜ ਰੁਪਇਆ ਇਕੱਲੇ ਹਲਕੇ ਲਹਿਰੇ ਦੇ ਸਕੂਲਾਂ 'ਚ ਆਇਆ। ਅੱਜ ਜਿਸ ਤਰ੍ਹਾਂ ਹੁਣ ਮੈਂ ਦੱਸਿਆ, ਇੱਥੇ 30,80,000 ਇਕੱਲੇ ਸਕੂਲ ਦੇ ਵਿੱਚ ਆਇਆ। ਅੱਜ ਇਸ ਸਕੂਲ ਦੇ ਵਿੱਚ ਨਾ ਕਮਰਿਆਂ ਦੀ ਕਮੀ ਹੈ, ਨਾ ਕਿਸੇ ਇਨਫਰਾਸਟ੍ਰਕਚਰ ਦੀ ਕਮੀ ਹੈ, ਨਾ ਇੱਥੇ ਟੀਚਰਾਂ ਦੀ ਕਮੀ ਹੈ, ਹਰ ਚੀਜ਼ ਪੂਰੀ ਹੈ। ਤੇ ਤੁਹਾਡਾ ਵਿਸ਼ਵਾਸ ਸਾਡੇ ਨਾਲ ਹੈ, ਜਿਹੜੀ ਵੱਡੀ ਗੱਲ। ਸਫਾਈ ਦੀ ਕੋਈ ਕਮੀ ਨਹੀਂ, ਟੀਚਰ ਮਿਹਨਤੀ ਨੇ, ਆਪਣੇ ਬੱਚਿਆਂ ਦੀ ਤਰ੍ਹਾਂ ਪੜ੍ਹਾ ਰਹੇ ਨੇ। ਸੋ ਤੁਸੀਂ ਸਾਰੇ ਹੋਰ ਵੀ ਕਹਿ ਕੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦਾਖਲ ਕਰਾਓ ਤਾਂ ਤੁਹਾਡੀ ਵੀ ਸਿਰਦਰਦੀ ਖਤਮ ਹੋਵੇ। ਸੋ ਇਹ ਸਿੱਖਿਆ ਕ੍ਰਾਂਤੀ ਵੱਲ ਪੰਜਾਬ ਸਰਕਾਰ ਦੇ ਵਧਦੇ ਕਦਮ ਨੇ। ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਦਿਸ਼ਾ ਨਿਰਦੇਸ਼ ਤੇ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ ਕਿ ਅਸੀਂ ਹਰ ਬੱਚੇ ਨੂੰ ਪੜ੍ਹਾਉਣਾ, ਮੁਫਤ ਪੜ੍ਹਾਉਣਾ ਤੇ ਉਹਨੂੰ ਉਹਦੇ ਪੈਰਾਂ ਤੇ ਖੜ੍ਹਾ ਕਰਨਾ ਤੇ ਮਾਂ-ਬਾਪ ਦਾ ਸਹਾਰਾ ਬਣਾਉਣਾ, ਇਹ ਸਰਕਾਰ ਦਾ ਫੈਸਲਾ। ਸੋ ਅੱਜ ਦੀ ਸਿੱਖਿਆ ਕ੍ਰਾਂਤੀ ਦਾ ਇਹੀ ਆਪਣਾ ਮੇਨ ਮਕਸਦ ਹੈ। ਇਕੱਲਾ ਰਿਬਨ ਕੱਟਣ ਤੋਂ, ਅੱਜ ਆ ਇਕੱਲੇ ਪੱਥਰ ਲਾਉਣ ਤੋਂ ਮਤਲਬ ਨਹੀਂ ਹੈ। ਇਹ ਸਕੂਲ ਕੋਈ ਬਿਲਡਿੰਗ ਨਹੀਂ ਹੈ, ਇਹ ਮੰਦਿਰ ਹੈ ਇਹ, ਜਿੱਥੋਂ ਦੇਸ਼ ਦਾ ਭਵਿੱਖ ਬਣਨਾ, ਜਿੱਥੋਂ ਤੁਹਾਡੇ ਬੱਚਿਆਂ ਨੇ ਆਪਦੀ ਜ਼ਿੰਦਗੀ ਦਾ ਜਿਹੜਾ ਰਾਹ ਹੈ ਉਹ ਇੱਥੇ ਚੁਣਨਾ ਹੈ। ਅਸੀਂ ਸਕੂਲ ਆਫ ਐਮੀਨੈਂਸ ਬਣਾਏ ਨੇ, ਜਿੱਥੇ ਬੱਚੇ ਆਪਣੇ ਭਵਿੱਖ ਦਾ ਫੈਸਲਾ ਜਿਹੜੇ 12ਵੀਂ ਤੋਂ ਬਾਅਦ ਕਰਦੇ ਸੀ, 9ਵੀਂ ਤੋਂ ਬਾਅਦ ਕਰ ਸਕਦੇ ਨੇ। ਮਤਲਬ ਕਹਿਣ ਦਾ ਹਰ ਤਰੀਕੇ ਦੇ ਨਾਲ ਅਸੀਂ ਧਿਆਨ ਰੱਖਿਆ ਤੇ ਇਸ ਸਕੂਲ ਦੇ ਬੱਚਿਆਂ ਨੇ ਖੇਡਾਂ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ, ਤੇ ਆਹ ਬੜੀ ਕਮਾਲ ਦੀ ਗੱਲ ਆ ਜਿਹੜੇ ਬੱਚੇ ਯੋਗਾ ਕਰਕੇ ਗਏ ਆ, ਕਿਸ ਤਰੀਕੇ ਦੇ ਨਾਲ ਉਹਨਾਂ ਬੱਚਿਆਂ ਦੀ ਫਲੈਕਸੀਬਿਲਿਟੀ, ਉਹ ਇਸ ਸਕੂਲ ਦੇ ਬੱਚੇ ਨੇ, ਉਹਨਾਂ ਬੱਚਿਆਂ ਦੇ ਲਈ ਇੱਕ ਤਾੜੀ ਹੋ ਜਾਏ ਸਾਰਿਆਂ ਦੇ ਲਈ। ਸੋ ਹਰ ਖੇਤਰ ਦੇ ਵਿੱਚ ਸਰਕਾਰੀ ਸਕੂਲ ਦੇ ਬੱਚਿਆਂ ਦੀਆਂ ਪ੍ਰਾਪਤੀਆਂ ਨੇ ਤੇ ਮੈਨੂੰ ਦੱਸਦੇ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਬੱਚੇ 188 ਬੱਚੇ, 188 ਬੱਚਿਆਂ ਨੇ JEE ਦੀ ਮੇਨ ਪ੍ਰੀਖਿਆ ਪਾਸ ਕੀਤੀ ਹੈ, ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ।
ਕਿੱਡੀਆਂ ਵੱਡੀਆਂ ਪ੍ਰਾਪਤੀਆਂ ਨੇ। ਸੋ ਇਹ ਪ੍ਰਾਪਤੀਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਤੇ ਦੂਜੀ ਮੈਂ ਤੁਹਾਨੂੰ ਬੇਨਤੀ ਕਰਨੀ ਆ ਕਿ ਇੱਕ ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਪੰਜਾਬ ਸਰਕਾਰ ਨੇ ਇੱਕ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦਿਓ। ਆ ਤੁਸੀਂ ਦੇਖ ਰਹੇ ਹੋ, ਜਿਹੜੇ ਕੋਈ ਨਸ਼ੇ ਦੇ ਕਾਰੋਬਾਰ ਕਰਨ ਵਾਲੇ ਸੀ, ਜਾਂ ਤਾਂ ਕਿਤੇ ਬਾਹਰ ਭੱਜੇ ਹੋਏ ਆ ਜਾਂ ਕਿਤੇ ਲੁਕੇ ਬੈਠੇ ਆ। ਪੰਜਾਬ ਦੇ ਵਿੱਚ ਉਹਨਾਂ ਲੋਕਾਂ ਦੀ ਕੋਈ ਜਗ੍ਹਾ ਨਹੀਂ ਜਿਹੜੇ ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੇ ਲਾਉਂਦੇ ਆ। ਕਿਹਾ ਸਾਡੇ ਮੁੱਖ ਮੰਤਰੀ ਨੇ ਸਾਫ਼ ਕਿ ਨਸ਼ੇ ਦਾ ਕਾਰੋਬਾਰ ਛੱਡ ਦਿਓ ਤੇ ਜਾਂ ਫਿਰ ਪੰਜਾਬ ਛੱਡ ਦਿਓ, ਪੰਜਾਬ 'ਚ ਨਹੀਂ ਅਸੀਂ ਰਹਿਣ ਦੇਣਾ। ਜਿਹੜੇ ਬਦਮਾਸ਼ ਹੋ ਕੇ ਸਰਕਾਰੀ ਜ਼ਮੀਨਾਂ ਤੇ ਕੋਠੀਆਂ ਪਾਈ ਬੈਠੇ ਸੀ, ਸਾਰਿਆਂ ਦੇ ਬੁਲਡੋਜ਼ਰ ਚਲਾਏ। ਔਰ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ, ਉਹ ਪਿੱਛੇ ਤੁਸੀਂ ਅਖਬਾਰ ਦੇ ਵਿੱਚ ਪੜ੍ਹਿਆ ਹੋਊਗਾ, ਇੱਕ ਬੰਦੇ ਨੇ ਰੋਂਦੇ ਹੋਏ ਕਿਹਾ ਸੀ, ਕਹਿੰਦਾ ਮੇਰੇ ਤਾਂ ਦੋ ਬੱਚੇ ਬਰਬਾਦ ਕਰਤੇ ਇਹਨਾਂ ਨੇ, ਨਸ਼ੇ ਤੇ ਲਾਤੇ। ਜਦੋਂ ਉਹਦੇ ਬੁਲਡੋਜ਼ਰ ਚੱਲ ਰਿਹਾ ਸੀ ਤਾਂ ਉਹ ਬੰਦੇ ਨੇ ਰੋ ਕੇ ਕਿਹਾ ਸੀ, ਕਹਿੰਦਾ ਅੱਜ ਮੈਨੂੰ ਕਹਿੰਦਾ ਤਸੱਲੀ ਅੱਜ ਹੋਈ ਹੈ, ਇਹਦੇ ਘਰ ਤੇ ਬੁਲਡੋਜ਼ਰ ਚੱਲਦਾ ਦੇਖ ਕੇ ਮੈਨੂੰ ਤਸੱਲੀ ਹੋਈ ਹੈ ਕਿ ਮੇਰੇ ਬੱਚਿਆਂ ਦੇ ਨਾਲ ਆਹ ਕੁਛ ਕੀਤਾ ਸੀ। ਲੱਡੂ ਵੰਡੇ ਜਾ ਰਹੇ ਨੇ। ਸੋ ਇਸ ਦੇ ਲਈ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿੱਥੇ ਕਿਤੇ ਕੋਈ ਅਜਿਹੀ ਗੱਲ ਤੁਹਾਡੀ ਨਿਗਾਹ ਦੇ ਵਿੱਚ ਆਉਂਦੀ ਆ, ਤੁਰੰਤ ਦੱਸੋ ਤੁਸੀਂ। ਸਾਡੇ ਪੁਲਿਸ ਦੇ ਅਧਿਕਾਰੀ ਖੜ੍ਹੇ ਆ, ਸਾਡੇ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਖੜ੍ਹੇ ਆ। ਹਰ ਤਰੀਕੇ ਦੇ ਨਾਲ ਸਰਕਾਰ ਇਸ ਕੋਹੜ ਨੂੰ ਮਿਟਾ ਕੇ ਰਹੂਗੀ ਤੁਹਾਡੇ ਲੋਕਾਂ ਦੇ ਸਹਿਯੋਗ ਦੇ ਨਾਲ। ਸੋ ਸਰਕਾਰ ਜਿੱਥੇ ਲੋਕਾਂ ਦਾ ਸਵਾਲ ਹੈ, ਲੋਕਾਂ ਦੇ ਕੰਮਾਂ ਕਾਰਾਂ ਦਾ ਸਵਾਲ ਹੈ, ਹਰ ਤਰੀਕੇ ਦੇ ਨਾਲ ਨਾਲ ਹੈ। ਕੋਈ ਸਰਕਾਰ ਕਿਸੇ ਦਬਾਅ ਹੇਠਾਂ ਨਹੀਂ ਝੁਕੂਗੀ। ਤਾਂ ਜਿਵੇਂ ਤੁਸੀਂ ਪਿੱਛੇ ਦੇਖਿਆ ਹੋਊਗਾ, ਆਹ ਤਹਿਸੀਲਦਾਰ ਕਹਿੰਦੇ ਅਸੀਂ ਰਜਿਸਟਰੀਆਂ ਨਹੀਂ ਕਰਦੇ, ਨਹੀਂ ਕਰਦੇ, ਅਸੀਂ ਮਾਸਟਰਾਂ ਤੋਂ ਕਰਾ ਲਾਂਗੇ, ਰਜਿਸਟਰੀਆਂ ਕਰਾਉਣੀਆਂ ਨੇ, ਕਹਿਤਾ ਸੀ ਮੁੱਖ ਮੰਤਰੀ ਨੇ। ਸੋ ਇਸ ਕਰਕੇ ਸਰਕਾਰ ਦਬਾਅ ਹੇਠਾਂ ਨਹੀਂ ਝੁਕੂਗੀ। ਸਰਕਾਰ ਅਫਸਰਾਂ ਦਾ ਸਤਿਕਾਰ ਕਰਦੀ ਆ, ਸਰਕਾਰ ਅਫਸਰਾਂ ਨੇ ਚਲਾਉਣੀ ਹੁੰਦੀ ਆ, ਪਰ ਇਹ ਨਹੀਂ ਹੋਏਗਾ ਕਿ ਸਰਕਾਰ ਨੂੰ ਕੋਈ ਦੱਬ ਸਕੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਣ ਵਾਲੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਚੱਲਣ ਵਾਲੀ, ਜਿਹੜੀ ਸਿਰਫ ਤੇ ਸਿਰਫ ਲੋਕਾਂ ਨੂੰ ਸਮਰਪਿਤ ਹੈ, ਲੋਕਾਂ ਦੇ ਲਈ ਹੈ, ਲੋਕਾਂ ਨੇ ਬਣਾਈ ਹੈ। ਅਸੀਂ ਕੋਈ ਅਗਲੀ ਰਾਜਨੀਤੀ ਨਹੀਂ ਲੈ ਕੇ ਚੱਲਦੇ। ਜੋ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਨੇ, ਜਿਹੜਾ ਕੋਈ ਵਾਅਦਾ ਰਹਿ ਗਿਆ ਉਹ ਵੀ ਪੂਰਾ ਕਰਾਂਗੇ। ਸੋ ਇਹ ਵੀ ਕਈ ਵਾਰੀ ਐਂ ਹੋ ਜਾਂਦਾ, ਜਿਹੜੇ ਕਰਤੇ ਪੂਰੇ ਉਹ ਤਾਂ ਭੁੱਲ ਜਾਣੇ ਆ।